ਤੁਸੀਂ ਹੁਣ ਤੱਕ ਪੜ੍ਹਿਆ ਕਿ ਰਾਵੀ ਨੂੰ ਉਸਦੀ ਖੁਆਇਸ਼ ਮੁਤਾਬਿਕ ਜੌਬ ਤਾਂ ਮਿਲ ਗਈ ਸੀ। ਉਸਨੇ ਆਪਣੀ ਮਿਹਨਤ ਦੇ ਆਸਰੇ ਇੱਕ ਅੱਛੀ ਪਹਿਚਾਣ ਵੀ ਬਣਾ ਲਈ ਸੀ, ਪਰ ਉਸਦੇ ਪਾਪਾ ਨੇ ਉਸਨੂੰ ਜੌਬ ਛੱਡਣ ਲਈ ਕਹਿ ਦਿੱਤਾ ਸੀ। ਹੁਣ ਅੱਗੇ ਰਾਵੀ ਨੂੰ ਪਤਾ ਸੀ ਕਿ ਵਾਪਸ ਮੁੜਨਾ ਪੈਣਾ, ਪਰ ਉਸਨੂੰ ਫਿਰ ਵੀ ਆਪਣੀ ਡਿਊਟੀ ਪੂਰੀ ਮਿਹਨਤ ਨਾਲ ਕਰ ਰਹੀ ਸੀ। ਉਸਦੇ ਆਫਿਸ ਦਾ ਸਾਰਾ ਸਟਾਫ ਬਹੁਤ ਅੱਛਾ ਸੀ। ਰਾਵੀ ਨਾ ਚਾਹੁੰਦੇ ਹੋਏ ਵੀ ਸਭ ਨਾਲ ਘੁਲ ਮਿਲ ਗਈ ਸੀ। ਸਾਰੇ ਉਸਨੂੰ ਬਹੁਤ ਪਿਆਰ ਤੇ ਇੱਜ਼ਤ ਦਿੰਦੇ। ਆਫਿਸ ਵਿੱਚ ਵੀ ਇੱਕ ਲੜਕੀ ਸੀ ਪ੍ਰਿਆ। ਪ੍ਰਿਆ ਰਾਵੀ ਨੂੰ ਬਹੁਤ ਸਪੋਰਟ ਕਰਦੀ। ਉਹ ਹਰ ਕੰਮ ਉਸਨੂੰ ਬੜੇ ਪਿਆਰ ਨਾਲ ਸਮਝਾਉਂਦੀ ਸੀ। ਉਸਨੂੰ ਹਮੇਸ਼ਾ ਹੀ ਬੋਲਦੀ ਰਹਿੰਦੀ ਕਿ ਤੂੰ ਬਹੁਤ ਮਿਹਨਤੀ ਹੈ, ਤੂੰ ਬਹੁਤ ਅੱਗੇ ਤੱਕ ਜਾਏਂਗੀ, ਪਰ ਤੂੰ ਸਿਰਫ ਕੰਮ ਹੀ ਕੰਮ ਕਰਦੀ ਰਹਿੰਦੀ ਆ, ਕਦੇ ਮੈਂ ਤੈਨੂੰ ਹੋਰ ਕੋਈ ਗੱਲ ਕਰਦੇ ਸੁਣਿਆ ਹੀ ਨਹੀਂ। ਰਾਵੀ ਨੂੰ ਪਤਾ ਨਹੀਂ ਕਿਉਂ ਪ੍ਰਿਆ ਉੱਤੇ ਇੰਨਾ ਵਿਸ਼ਵਾਸ ਹੋ ਗਿਆ ਕਿ ਉਸਨੇ ਆਪਣੀ ਸਾਰੀ ਸੱਚਾਈ ਪ੍ਰਿਆ ਨੂੰ ਦੱਸ ਦਿੱਤੀ ਤੇ ਉਸਨੇ ਮਹੀਨੇ ਦੇ ਅੰਤ ਵਿੱਚ ਇੱਥੋਂ ਚਲੇ ਜਾਣਾ ਹੈ। ਪ੍ਰਿਆ ਸੁਣ ਕੇ ਹੈਰਾਨ ਸੀ ਕਿ ਉਸਦੇ ਮੰਮੀ ਪਾਪਾ ਕਿਉਂ ਉਸਨੂੰ ਜੌਬ ਨਹੀਂ ਕਰਨ ਦੇ ਰਹੇ। ਰਾਵੀ ਨੂੰ ਆਪਣੇ ਪਾਪਾ ਨਾਲ ਮੇਰੀ ਗੱਲ ਕਰਾ, ਮੈਂ ਸਮਝਾਉਂਦੀ ਹਾਂ ਉਹਨਾਂ ਨੂੰ। ਰਾਵੀ ਨੂੰ ਪਤਾ ਸੀ ਕਿ ਪਾਪਾ ਨੇ ਗੱਲ ਨਹੀਂ ਸੁਣਨੀ। ਉਸਨੇ ਪ੍ਰਿਆ ਨੂੰ ਇਹ ਕਹਿ ਕੇ ਟਾਲ ਦਿੱਤਾ ਕਿ ਮੇਰੇ ਕੋਲ ਕਿਹੜਾ ਫੋਨ ਹੈ, ਪਰ ਪ੍ਰਿਆ ਉਸਦੇ ਪਿੱਛੇ ਪੈ ਗਈ, ਤੂੰ ਨੰਬਰ ਦੱਸ, ਫੋਨ ਮੇਰੇ ਕੋਲ ਹੈ। ਰਾਵੀ ਨੂੰ ਜਵਾਬ ਤਾਂ ਪਤਾ ਸੀ, ਪਰ ਫਿਰ ਵੀ ਇੱਕ ਉਮੀਦ ਜਿਹੀ ਜਾਗ ਗਈ ਪ੍ਰਿਆ ਦੇ ਬੋਲਣ ਤੇ। ਉਸਨੇ ਪ੍ਰਿਆ ਦਾ ਫੋਨ ਲੈ ਕੇ ਨੰਬਰ ਮਿਲਾ ਦਿੱਤਾ। ਫੋਨ ਰਾਵੀ ਦੀ ਮੰਮੀ ਨੇ ਉਠਾਇਆ। ਪ੍ਰਿਆ ਨੇ ਨਮਸਤੇ ਕਰ ਆਪਣੀ ਪਹਿਚਾਣ ਦੱਸੀ ਤੇ ਉਹ ਰਾਵੀ ਦੀ ਦੋਸਤ ਗੱਲ ਕਰ ਰਹੀ ਹੈ। ਅਚਾਨਕ ਅਣਜਾਣ ਨੰਬਰ ਤੇ ਅਣਜਾਣ ਲੜਕੀ ਦੀ ਆਵਾਜ਼ ਸੁਣ ਕੇ ਮੰਮੀ ਦੀ ਆਵਾਜ਼ ਤੋਂ ਹੀ ਪਤਾ ਚੱਲ ਰਿਹਾ ਸੀ ਕਿ ਉਹ ਘਬਰਾ ਗਈ ਹੈ ਕਿ ਉਹ ਘਬਰਾ ਗਈ ਸੀ। ਹਾਂਜੀ ਦੱਸੋ, ਰਾਵੀ ਠੀਕ ਤਾਂ ਹੈ? ਤੁਸੀਂ ਕਿਉਂ ਫੋਨ ਕੀਤਾ? ਰਾਵੀ ਕਿੱਥੇ ਹੈ? ਇੱਕ ਹੀ ਸਾਹ ਵਿੱਚ ਮੰਮੀ ਨੇ ਕਿੰਨੇ ਹੀ ਸਵਾਲ ਪ੍ਰਿਆ ਨੂੰ ਕਰ ਦਿੱਤੇ। ਪ੍ਰਿਆ ਨੇ ਬੜੇ ਹੀ ਪਿਆਰ ਨਾਲ ਦੱਸਿਆ ਕਿ ਸਭ ਠੀਕ ਹੈ, ਮੈਂ ਤਾਂ ਉਂਝ ਹੀ ਗੱਲ ਕਰਨੀ ਸੀ ਤੁਹਾਡੇ ਤੇ ਪਾਪਾ ਨਾਲ। ਪਰ ਮੰਮੀ ਨੂੰ ਇਹ ਜ਼ਿਆਦਾ ਫਿਕਰਮੰਦ ਦੇਖ ਕੇ ਪ੍ਰਿਆ ਨੇ ਫੋਨ ਰਾਵੀ ਨੂੰ ਦੇ ਦਿੱਤਾ। ਰਾਵੀ ਦੀ ਆਵਾਜ਼ ਸੁਣਦੇ ਹੀ ਮੰਮੀ ਬੋਲ ਪਈ, ਤੂੰ ਠੀਕ ਤਾਂ ਹੈ? ਕਿੱਥੇ ਆ? ਹੁਣ ਤਾਂ ਨਹੀਂ ਗਈ ਕੰਮ ਤੇ? ਜਵਾਬ ਦੇ ਦਿੱਤਾ, ਕੰਮ ਤੋਂ ਕਿ ਨਹੀਂ। ਰਾਵੀ ਅਜੇ ਕੁਝ ਜਵਾਬ ਦਿੰਦੀ ਇਸ ਤੋਂ ਪਹਿਲਾਂ ਹੀ ਪ੍ਰਿਆ ਨੇ ਫੋਨ ਰਾਵੀ ਦੇ ਹੱਥ ਵਿੱਚੋਂ ਲੈ ਲਿਆ। ਹਾਂਜੀ ਆਂਟੀ ਜੀ, ਰਾਵੀ ਕੰਮ ਤੇ ਹੀ ਹੈ, ਉਸਨੂੰ ਕਿਉਂ ਹਟਣ ਨੂੰ ਕਹਿ ਰਹੇ ਹੋ? ਇੰਨਾ ਵਧੀਆ ਮਾਹੌਲ ਹੈ ਆਫਿਸ ਦਾ, ਨਾਲੇ ਸਰ ਵੀ ਇਸ ਨੂੰ ਬਹੁਤ ਸਪੋਰਟ ਕਰਦੇ ਨੇ। ਤੁਸੀਂ ਰਾਵੀ ਨੂੰ ਇੱਥੇ ਹੀ ਕੰਮ ਕਰਨ ਦਿਓ। ਥੋੜੇ ਦਿਨਾਂ ਬਾਅਦ ਤੁਸੀਂ ਰਾਵੀ ਨੂੰ ਪਹਿਚਾਣਨਾ ਵੀ ਨਹੀਂ, ਜਦੋਂ ਇਹ ਕੋਟ ਪੈਂਟ ਭਿੱਜਾ ਕੇ ਤੁਹਾਡੇ ਸਾਹਮਣੇ ਖੜੀ ਹੋਈ। ਪ੍ਰਿਆ ਨੇ ਗੱਲ ਨੂੰ ਉਂਝ ਹੀ ਥੋੜਾ ਮਸਤੀ ਜਿਹੀ ਵਿੱਚ ਮੋੜ ਦਿੱਤਾ ਤਾਂ ਕਿ ਆਪਣੀ ਗੱਲ ਮਨਵਾ ਸਕੇ। ਉਹ ਕਿੱਥੇ ਜਾਣਦੀ ਸੀ ਕਿ ਉਸਦੇ ਮੰਮੀ ਪਾਪਾ ਦੇ ਫੈਸਲੇ ਨੂੰ ਉਹ ਤਾਂ ਕੀ ਕੋਈ ਵੀ ਨਹੀਂ ਬਦਲ ਸਕਦਾ। ਮੰਮੀ ਨੇ ਪ੍ਰਿਆ ਨੂੰ ਸਾਫ਼ ਜਿਹਾ ਜਵਾਬ ਦੇ ਦਿੱਤਾ, ਨਹੀਂ ਬੇਟਾ, ਇੰਨੀ ਦੂਰ ਕੰਮ ਨਹੀਂ ਕਰਨਾ, ਸਾਡਾ ਸਰਦਾ ਨਹੀਂ। ਬੇਟਾ ਰਾਵੀ ਨਾਲ ਗੱਲ ਕਰਵਾ। ਪ੍ਰਿਆ ਉਦਾਸ ਹੋ ਗਈ ਤੇ ਉਸਨੇ ਫੋਨ ਰਾਵੀ ਨੂੰ ਦੇ ਦਿੱਤਾ। ਰਾਵੀ ਨੇ ਪ੍ਰਿਆ ਦਾ ਮੂੰਹ ਦੇਖ ਕੇ ਹੀ ਅੰਦਾਜ਼ਾ ਲਗਾ ਲਿਆ ਸੀ ਕਿ ਮੈਨੂੰ ਮੰਮੀ ਤੋਂ ਸਿਰਫ ਹੁਣ ਡਾਂਟ ਹੀ ਪੈਣੀ ਆ। ਬੜੀ ਹਿੰਮਤ ਕਰਕੇ ਰਾਵੀ ਨੇ ਫੋਨ ਪਕੜਿਆ, ਹਾਂਜੀ ਮੰਮੀ। ਨਾਲ ਹੀ ਮੰਮੀ ਦੀ ਤਿੱਖੀ ਆਵਾਜ਼ ਆਈ, ਫਿਰ ਉਹੀ ਗੱਲ ਤੇ ਅੜੀ ਆ ਨਾ ਤੂੰ। ਤੈਨੂੰ ਘੁੰਮਣ ਭੇਜ ਕੇ ਅਸੀਂ ਗਲਤੀ ਕਰ ਦਿੱਤੀ। ਤੈਨੂੰ ਕਿੰਨੀ ਵਾਰ ਦੱਸਣਾ ਪੈਣਾ ਕਿ ਇੰਨੀ ਦੂਰ ਕੰਮ ਨਹੀਂ ਕਰਨਾ। ਤੂੰ ਚੁੱਪਚਾਪ ਘਰ ਆ ਜਾ, ਨਹੀਂ ਤਾਂ ਮੈਂ ਭੇਜਦੀ ਆਂ ਤੇਰੇ ਪਾਪਾ ਨੂੰ। ਰਾਵੀ ਦਾ ਗਲਾ ਭਰ ਆਇਆ। ਠੀਕ ਹੈ ਮੰਮੀ, ਮੈਂ ਆ ਮਹੀਨਾ ਪੂਰਾ ਕਰਕੇ ਆ ਜਾਂਦੀ ਹਾਂ। ਇੰਨਾ ਕਹਿ ਕੇ ਰਾਵੀ ਨੇ ਫੋਨ ਕੱਟ ਦਿੱਤਾ। ਰਾਵੀ ਆਪਣੇ ਪਰਿਵਾਰ ਨੂੰ ਦੁਖੀ ਨਹੀਂ ਕਰਨਾ ਚਾਹੁੰਦੀ ਸੀ। ਉਹ ਜਾਣਦੀ ਸੀ ਕਿ ਉਸ ਨੂੰ ਕਿਉਂ ਕੰਮ ਨਹੀਂ ਕਰਨ ਦੇ ਰਹੇ ਸੀ। ਸ਼ਰੀਕ ਜੋ ਕਿ ਕਹਿਣ ਨੂੰ ਤਾਂ ਰਿਸ਼ਤੇਦਾਰ ਹੁੰਦੇ ਆ, ਪਰ ਕਦੇ ਆਪਣੇ ਗਰੀਬ ਰਿਸ਼ਤੇਦਾਰਾਂ ਦਾ ਹਾਲ ਚਾਲ ਪੁੱਛਦੇ ਨਹੀਂ ਕਿ ਕਿਵੇਂ ਤੁਹਾਡੀ ਰੋਟੀ ਚੱਲਦੀ ਆ ਜਾਂ ਤੁਸੀਂ ਆਪਣੇ ਬੱਚਿਆਂ ਦੀ ਫੀਸ ਕਿਵੇਂ ਦਿੰਦੇ ਹੋ। ਕਦੇ ਲੋੜ ਹੋਈ ਤਾਂ ਪੈਸੇ ਦੀ ਆਵਾਜ਼ ਦੇ ਦਿੰਦੇ ਨੇ। ਉਹੀ ਰਿਸ਼ਤੇਦਾਰਾਂ ਨੂੰ ਜੇਕਰ ਪਤਾ ਚੱਲ ਜਾਏ ਕਿ ਇਹਨਾਂ ਦੀ ਕੁੜੀ ਅੱਛੀ ਜੌਬ ਤੇ ਲੱਗ ਗਈ ਹੈ, ਤਾਂ ਆ ਕੇ ਉਸੇ ਟਾਈਮ ਮਾਂ-ਬਾਪ ਨੂੰ ਤਾਨੇ ਮਾਰਨ ਲੱਗ ਜਾਂਦੇ ਆ ਵੀ ਕੁੜੀ ਤੋਂ ਕੰਮ ਕਰਵਾ ਰਹੇ ਨੇ। ਕੋਈ ਇਹਨਾਂ ਨੂੰ ਇਹ ਵੀ ਪੁੱਛੇ, ਜਦ ਕੁੜੀ ਦੀ ਫੀਸ ਲਈ ਪਿਓ ਭੁੱਖਾ ਸੋ ਜਾਂਦਾ ਸੀ ਉਦੋਂ ਤੁਸੀਂ ਕਿੱਥੇ ਸੀ ਤੇ ਕਿਸੇ ਨੇ ਮੇਰੇ ਪਿਓ ਦੀ ਕਿਉਂ ਮਦਦ ਨਹੀਂ ਕੀਤੀ। ਬੜੀ ਦਿਨ ਬੜੀ ਜਲਦੀ ਜਲਦੀ ਬੀਤ ਰਹੇ ਸੀ। ਰਾਵੀ ਉਹਨਾਂ ਥੋੜ੍ਹਿਆਂ ਦਿਨਾਂ ਵਿੱਚ ਬਹੁਤ ਕੁਝ ਸਿੱਖ ਲੈਣ ਦੀ ਹੌੜ ਵਿੱਚ ਲੱਗੀ ਹੋਈ ਸੀ। ਟਾਈਮ ਦੇ ਨਾਲ ਪ੍ਰਿਆ ਤੇ ਰਾਵੀ ਦੀ ਦੋਸਤੀ ਵੱਧਦੀ ਜਾ ਰਹੀ ਸੀ। ਰਾਵੀ ਤੇ ਪ੍ਰਿਆ ਇਕੱਠੇ ਲੰਚ ਕਰਦੀਆਂ, ਫਿਰ ਪ੍ਰਿਆ ਰਾਵੀ ਨੂੰ ਉਸਦੇ ਘਰ ਤੱਕ ਛੱਡ ਕੇ ਆਉਂਦੀ। ਦੀਦੀ ਦੇ ਨਾਲ ਵੀ ਪ੍ਰਿਆ ਘੁਲ ਮਿਲ ਗਈ ਸੀ। ਪ੍ਰਿਆ ਦੀਦੀ ਤੋਂ ਪੁੱਛ ਕੇ ਰਾਵੀ ਨੂੰ ਆਪਣੇ ਨਾਲ ਆਪਣੇ ਘਰ ਲੈ ਗਈ। ਪ੍ਰਿਆ ਘਰੋਂ ਬਹੁਤ ਅਮੀਰ ਸੀ। ਰਾਵੀ ਹੈਰਾਨ ਵੀ ਸੀ ਕਿ ਇੰਨੇ ਵਧੀਆ ਘਰ ਹੈ, ਗੱਡੀ ਹੈ, ਸੁੱਖ ਨਾਲ ਸਹੂਲਤਾਂ ਸਭ, ਫਿਰ ਵੀ ਪ੍ਰਿਆ ਆਪਣੀ ਖੁਸ਼ੀ ਲਈ ਜੌਬ ਕਰਦੀ ਹੈ ਤੇ ਸਾਡਾ ਘਰ ਵੀ ਕੱਚਾ ਹੈ। ਬੈੱਡ ਛੱਡ ਕੇ ਜੋ ਦੋ ਤਿੰਨ ਮੰਜੇ ਨੇ ਉਹ ਵੀ ਟੁੱਟੇ ਹੋਏ ਨੇ। ਪਾਪਾ ਕੋਲ ਸਾਈਕਲ ਹੈ, ਘਰ ਵਿੱਚ ਰਾਸ਼ਨ ਨਹੀਂ ਹੁੰਦਾ, ਫਿਰ ਵੀ ਮੈਂ ਜੌਬ ਨਹੀਂ ਕਰ ਸਕਦੀ, ਕਿਉਂ? ਰਾਵੀ ਸੋਚਾਂ ਵਿੱਚ ਡੁੱਬੀ ਹੋਈ ਸੀ। ਪ੍ਰਿਆ ਦੀ ਮੰਮੀ ਦੀ ਆਵਾਜ਼ ਨਾਲ ਰਾਵੀ ਸੋਚਾਂ ਵਿੱਚੋਂ ਬਾਹਰ ਆਈ। ਪ੍ਰਿਆ ਦੀ ਮੰਮੀ ਖਾਣਾ ਲਗਾ ਚੁੱਕੀ ਸੀ। ਰਾਵੀ ਵੱਲ ਦੇਖਦੇ ਹੋਏ ਬੋਲੀ, ਕੀ ਗੱਲ ਬੇਟਾ, ਦਿਲ ਨਹੀਂ ਲੱਗ ਰਿਹਾ, ਇੰਨਾ ਚੁੱਪ ਹੋ ਕੇ ਬੈਠੀ ਹੈ? ਨਹੀਂ ਆਂਟੀ ਜੀ, ਐਵੇਂ ਦੀ ਕੋਈ ਗੱਲ ਨਹੀਂ, ਮੈਂ ਤਾਂ ਬਸ ਤੁਹਾਡਾ ਘਰ ਦੇਖ ਰਹੀ ਸੀ। ਤੁਸੀਂ ਕਿੰਨਾ ਸੋਹਣਾ ਸਜਾ ਕੇ ਰੱਖਿਆ ਹੈ ਘਰ। ਜਦੋਂ ਸਾਡਾ ਘਰ ਬਣੇਗਾ ਮੈਂ ਵੀ ਇੰਝ ਹੀ ਸਜਾ ਕੇ ਰੱਖੂੰ। ਗੱਲ ਕਰਦੇ ਕਰਦੇ ਰਾਵੀ ਨੂੰ ਪਤਾ ਹੀ ਨਹੀਂ ਚੱਲਿਆ ਕਿ ਉਹ ਸਭ ਕਿਵੇਂ ਬੋਲ ਗਈ। ਪ੍ਰਿਆ ਤੇ ਉਸਦੀ ਮੰਮੀ ਹੈਰਾਨੀ ਨਾਲ ਰਾਵੀ ਵੱਲ ਦੇਖਦੇ ਹੋਏ, ਰਾਵੀ ਤੁਹਾਡਾ ਘਰ ਨਹੀਂ ਹੈ? ਰਾਵੀ ਸਵਾਲ ਸੁਣ ਕੇ ਇੱਕਦਮ ਨੀਂਦ ਵਿੱਚੋਂ ਜਾਗ ਗਈ। ਰਾਵੀ ਝੂਠ ਬੋਲਦੇ ਹੋਏ, ਨਹੀਂ ਨਹੀਂ ਆਂਟੀ ਜੀ, ਘਰ ਤਾਂ ਆਪਣਾ ਹੈ, ਮੈਂ ਤਾਂ ਆਪਣਾ ਖੁਦ ਦਾ ਘਰ ਬਣਾਉਣ ਦੀ ਗੱਲ ਕਰ ਰਹੀ ਸੀ। ਪ੍ਰਿਆ ਦੀ ਮੰਮੀ ਹੱਸ ਪਈ, ਅੱਛਾ ਅੱਛਾ, ਸਹੁਰੇ ਘਰ ਦੀ ਗੱਲ ਕਰਦੀ ਏ। ਰਾਵੀ ਵੀ ਝੂਠਾ ਹੱਸ ਪਈ ਕਿ ਗੱਲ ਖਤਮ ਹੋ ਜਾਏ, ਪਰ ਪ੍ਰਿਆ ਸਮਝ ਚੁੱਕੀ ਸੀ ਕਿ ਰਾਵੀ ਝੂਠ ਬੋਲ ਰਹੀ ਹੈ। ਜਦ ਪ੍ਰਿਆ ਦੀ ਮੰਮੀ ਉੱਠ ਕੇ ਚਲੇ ਗਏ ਤਾਂ ਪ੍ਰਿਆ ਰਾਵੀ ਵੱਲ ਵੇਖ ਕੇ ਕਿ ਤੂੰ ਝੂਠ ਬਹੁਤ ਵਧੀਆ ਬੋਲ ਲੈਂਦੀ ਹੈ। ਰਾਵੀ ਨੂੰ ਸਮਝ ਨਾ ਲੱਗ ਰਹੀ ਸੀ ਕਿ ਪ੍ਰਿਆ ਕੀ ਬੋਲ ਰਹੀ ਹੈ, ਪਰ ਅਣਜਾਣ ਬਣਦੇ ਹੋਏ ਰਾਵੀ ਨੇ ਜਵਾਬ ਦਿੱਤਾ ਕਿ ਕੀ ਝੂਠ ਬੋਲਿਆ ਮੈਂ? ਤੂੰ ਆਪਣਾ ਬੋਲਿਆ ਕਿ ਮੈਂ ਵੀ ਘਰ ਸਜਾ ਕੇ ਰੱਖੂੰ, ਜਦੋਂ ਸਾਡਾ ਘਰ ਬਣ ਗਿਆ ਫਿਰ ਤੂੰ ਗੱਲ ਪਲਟ ਦਿੱਤੀ। ਰਾਵੀ ਚੁੱਪ ਕਰ ਗਈ। ਉਸ ਦੀਆਂ ਅੱਖਾਂ ਭਰ ਆਈਆਂ। ਪ੍ਰਿਆ ਨੇ ਕੋਲ ਆ ਕੇ ਉਸ ਨੂੰ ਗਲੇ ਨਾਲ ਲਗਾ ਲਿਆ। ਪਾਗਲ, ਰੋਂਦੀ ਕਿਉਂ ਹੈ?
ਤੂੰ ਮੈਨੂੰ ਦੋਸਤ ਸਮਝਦੀ ਹੈ ਨਾ, ਫਿਰ ਮੇਰੇ ਤੋਂ ਕਿਉਂ ਲੁਕਾਉਂਦੀ ਹੈ? ਤੂੰ ਦੱਸ, ਐਸੀ ਕੀ ਗੱਲ ਹੈ ਜੋ ਤੈਨੂੰ ਹਮੇਸ਼ਾ ਪਰੇਸ਼ਾਨ ਕਰਦੀ ਰਹਿੰਦੀ ਹੈ? ਰਾਵੀ ਪ੍ਰਿਆ ਨੂੰ ਵੱਡੀ ਭੈਣ ਵਾਂਗ ਸਮਝਦੀ ਸੀ। ਉਸ ਨੂੰ ਪ੍ਰਿਆ ਨਾਲ ਗੱਲ ਕਰਕੇ ਇੰਜ ਨਹੀਂ ਸੀ ਲੱਗਦਾ ਕਿ ਕਿਸੇ ਗੈਰ ਨਾਲ ਗੱਲ ਕਰ ਰਹੀ ਹੋਵੇ। ਰਾਵੀ ਨੇ ਪ੍ਰਿਆ ਨੂੰ ਆਪਣੇ ਘਰ ਦੇ ਹਾਲਾਤਾਂ ਬਾਰੇ ਸਭ ਕੁਝ ਦੱਸ ਦਿੱਤਾ। ਸਾਰਾ ਕੁਝ ਸੁਣ ਕੇ ਪ੍ਰਿਆ ਵੀ ਦੁਖੀ ਹੋ ਗਈ। ਉਸਨੇ ਰਾਵੀ ਨੂੰ ਵਾਅਦਾ ਕੀਤਾ ਕਿ ਚਾਹੇ ਜੋ ਮਰਜ਼ੀ ਹੋ ਜੇ, ਮੈਂ ਮੰਮੀ ਪਾਪਾ ਨੂੰ ਮਨਾ ਲੈਣਾ ਤੇਰੇ ਜੌਬ ਲਈ। ਤੂੰ ਇੱਕ ਵਾਰ ਜਾ ਘਰ ਤੇ ਇੱਥੇ ਕਿਸੇ ਨੂੰ ਨਾ ਦੱਸੀ ਕਿ ਤੂੰ ਜੌਬ ਛੱਡ ਰਹੀ ਹੈ। ਸਰ ਨੂੰ ਇਹ ਕਹਿ ਦੇਣਾ ਕਿ ਇੱਕ ਹਫ਼ਤਾ ਛੁੱਟੀ ਚਾਹੀਦੀ ਹੈ, ਮੈਨੂੰ ਪਤਾ ਉਹਨਾਂ ਨੇ ਤੈਨੂੰ ਮਨਾ ਨਹੀਂ ਕਰਨਾ। ਰਾਵੀ ਨੂੰ ਪ੍ਰਿਆ ਦੇ ਇੰਨਾ ਕਹਿਣ ਨਾਲ ਬਹੁਤ ਹੀ ਹੌਸਲਾ ਮਿਲਿਆ। ਪ੍ਰਿਆ ਨੇ ਜਿਵੇਂ ਕਿਹਾ ਸੀ, ਰਾਵੀ ਨੇ ਉਂਝ ਹੀ ਕੀਤਾ ਤੇ ਉਹ ਵਾਪਸ ਘਰ ਚਲੀ ਗਈ। ਪ੍ਰਿਆ ਕਿਵੇਂ ਮਨਾਊਗੀ ਰਾਵੀ ਦੇ ਮੰਮੀ ਪਾਪਾ ਨੂੰ? ਕਿ ਰਾਵੀ ਵਾਪਸ ਦਿੱਲੀ ਆ ਕੇ ਜੌਬ ਕਰ ਸਕੇਗੀ ਜਾਂ ਫਿਰ ਤੋਂ ਸਕੂਲ ਵਿੱਚ ਪੰਜ ਸੌ ਰੁਪਏ ਲਈ ਸਾਰਾ ਮਹੀਨਾ ਇੰਤਜ਼ਾਰ ਕਰੂਗੀ?